ਪੰਜਾਬ ਦੇ ਵਿੱਚ ਆਏ ਹੜ੍ਹਾਂ ਦੇ ਕਾਰਨ ਕਾਫੀ ਨੁਕਸਾਨ ਹੋਇਆ, ਜਿੱਥੇ ਕਈ ਘਰ ਢਹੇ ਨੇ ਤੇ ਜ਼ਮੀਨਾਂ ਤਬਾਹ ਹੋਈਆਂ ਨੇ, ਤਾਂ ਦੂਜੇ ਪਾਸੇ ਕਈ ਥਾਵਾਂ ਤੇ ਵੱਡੀਆਂ ਵੱਡੀਆਂ ਖਾਰਾਂ ਪੈ ਚੁੱਕੀਆਂ ਨੇ, ਜਿਸ ਦੇ ਕਾਰਨ ਪਿੰਡ ਡਿੱਗਣ ਦੇ ਕੰਗਾਰ ਸੀ। ਪਰ ਪੰਜਾਬੀਆਂ ਨੇ ਪੰਜਾਬੀਆਂ ਦਾ ਹੱਥ ਫੜਿਆ ਅਤੇ ਉਸ ਤੋਂ ਬਾਅਦ ਹਰ ਇੱਕ ਦੀ ਮਦਦ ਲਈ ਅੱਗੇ ਆ ਰਹੇ ਨੇ। ਤਾਂ ਪਿਛਲੇ ਦਿਨੀ ਹਰੀਕੇ ਪੱਤਣ ਦੇ ਨਜ਼ਦੀਕ ਮਰੜ ਪਿੰਡ ਦੇ ਵਿੱਚ ਖਾਰ ਪਈ ਸੀ, ਜਿੱਥੇ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਦੇ ਸਹਿਯੋਗ ਨਾਲ ਪਿੰਡ ਢੀਮਾ ਦੇ ਨੌਜਵਾਨਾਂ ਵੱਲੋਂ ਉੱਥੇ ਸਮਾਨ ਉਪਲਬਧ ਕਰਾਇਆ ਗਿਆ ਸੀ ਅਤੇ ਹੁਣ ਉਸ ਤੋਂ ਬਾਅਦ ਹਰੀਕੇ ਪੱਤਣ ਏਰੀਏ ਦੇ ਵਿੱਚ ਕੁਝ ਹੋਰ ਥਾਵਾਂ ਤੇ ਜਿੱਥੇ ਖਾਰ ਪਈ ਹੋਈ ਸੀ, ਉੱਥੇ ਪਿੰਡ ਢੀਮਾ ਵਾਲੀ ਦੀ ਸੰਗਤ ਵੱਲੋਂ ਆਲ ਇੰਡੀਆ ਕਿਸਾਨ ਯੂਨੀਅਨ ਫਤਿਹ ਦੇ ਸਹਿਯੋਗ ਨਾਲ ਉੱਥੇ ਮਿੱਟੀ ਦੇ ਟਰਾਲੇ ਭੇਜੇ ਗਏ ਨੇ, ਜੋ ਕਿ ਫਰੀਦਕੋਟ ਤੋਂ ਰਵਾਨਾ ਹੋਏ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ। ਇਸ ਬਾਰੇ ਕੀ ਕਹਿੰਦੇ ਨੇ ਆਲ ਇੰਡੀਆ ਕਿਸਾਨ ਯੂਨੀਅਨ ਦੇ ਸੂਬਾ ਪ੍ਰਧਾਨ ਸਰਜੀਤ ਸਿੰਘ ਸਰਾਂ।
ਜਿਵੇਂ ਕਿ ਸਥਿਤੀ ਬਣੀ ਹੋਈ ਆ ਹਰੀਕੇ ਪੱਤਣ ਵਾਲੀ ਸਾਈਡ, ਸੋ ਅੱਜ ਪਿੰਡ ਢੀਮਾ ਵਾਲੀ ਦੀ ਸੰਗਤ ਆ ਜਿਹੜੀ, ਸੰਗਤ ਵੱਲੋਂ ਸਮੂਹ ਤੌਰ ਤੇ ਪਿੰਡ ਢੀਮਾ ਵਾਲੀ ਦੀ ਸੰਗਤ ਵੱਲੋਂ ਪਹਿਲਾਂ ਵੀ ਜਿਹੜਾ ਉਹ ਸੇਵਾ ਭੇਜੀ ਗਈ ਸੀਗੀ ਮਰੜ ਪਿੰਡ, ਉੱਥੇ ਜਿਹੜਾ ਗੱਟੇ ਭੇਜੇ ਗਏ ਸੀਗੇ, ਖਾਲੀ ਗੱਟੇ ਭੇਜੇ ਗਏ ਸੀਗੇ ਤੇ ਉੱਥੇ ਮਿੱਟੀ ਦੀ ਸੇਵਾ ਵੀ ਕਰਕੇ ਆਏ ਸੀਗੇ। ਤੇ ਅੱਜ ਫੇਰ ਜਿਹੜੇ ਆ ਵੱਡੇ ਰੂਪ ਦੇ ਵਿੱਚ ਟਰਾਲੇ ਆ ਜਿਹੜੇ ਉਹ ਮਿੱਟੀ ਦੀ ਸੇਵਾ ਲੈ ਕੇ ਜਾ ਰਹੀ ਆ ਹਰੀਕੇ ਪੱਤਣ ਵੱਲ ਨੂੰ ਹੈਡ ਤੇ। ਸੋ ਪਰਮਾਤਮਾ ਖਾਸ ਕਰਕੇ ਤਾਰੀਫ ਕਿਹਨਾਂ ਦੀ ਬ- ਕਰਨੀ ਬਣਦੀ ਆ ਇਸ ਟਾਈਮ, ਜਿਸ ਟਾਈਮ ਮਾਹੌਲ ਚੱਲ ਰਿਹਾ, ਤਾਰੀਫ ਇਹਨਾਂ ਨੌਜਵਾਨਾਂ ਦੀ ਕਰਨੀ ਬਣਦੀ ਆ, ਇਹਨਾਂ ਸੂਝਵਾਨ ਬੰਦਿਆਂ ਦੀ ਕਰਨੀ ਬਣਦੀ ਆ, ਪਿੰਡ ਦਿਆਂ ਦੀ, ਮੋਹਤਵਾਰ ਬੰਦਿਆਂ ਦੀ ਕਰਨੀ ਬਣਦੀ ਆ। ਕਿਉਂ? ਕਿਉਂਕਿ ਇਹ ਫੋਟੋ ਨਹੀਂ ਖਿਚਵਾਉਂਦੇ, ਇਹ ਵੀਡੀਓ ਨਹੀਂ ਬਣਵਾਉਂਦੇ, ਇਹ ਗਰਾਊਂਡ ਲੈਵਲ ਤੇ ਜਾ ਕੇ ਸੇਵਾ ਕਰਦੇ ਆ। ਸਾਡੇ ਵਰਗੇ ਆਪਾਂ ਕਹਿ ਲਈਏ ਕਿ ਸਾਡੇ ਵਰਗੇ ਤਾਂ ਜਾ ਕੇ ਚਲੋ ਬੁਲਾਰੇ ਬਣ ਜਾਂਦੇ ਆ ਉੱਥੇ, ਆਪਾਂ ਸਰਕਾਰ ਦੇ ਖਿਲਾਫ ਬੋਲਦੇ ਆ, ਪਰ ਜਿਹੜਾ ਸਹੀ ਸੇਵਾ ਉਹ ਇਹਨਾਂ ਦੀ ਆ। ਪਿੰਡ ਲੈਵਲ ਤੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਪਿੰਡ ਲੈਵਲ ਤੇ ਹਰੇਕ ਪੰਚਾਇਤ ਤੌਰ ਹਰੇਕ ਪੰਚਾਇਤ ਜਿਹੜੀ ਆ ਇਹਨਾਂ ਨੌਜਵਾਨਾਂ ਦੀ ਸ਼ਲਾਘਾ ਕਰੇ, ਇਹਨਾਂ ਨੌਜਵਾਨਾਂ ਨੂੰ ਸਨਮਾਨਿਤ ਕੀਤਾ ਜਾਵੇ ਆਉਣ ਵਾਲੇ ਸਮੇਂ ਦੇ ਵਿੱਚ ਹਰ ਪਿੰਡ ਦੇ ਵਿੱਚ, ਕਿਉਂਕਿ ਪੰਜਾਬ ਹੀ ਪੰਜਾਬ ਨਾਲ ਖੜਾ, ਹੋਰ ਕੋਈ ਵੀ ਨਹੀਂ ਖੜਾ। ਲੋਕਾਂ ਨੂੰ ਇਹ ਵਹਿਮ ਸੀਗਾ, ਉਹਨਾਂ ਨੂੰ ਆਏ ਸੀ ਕਿ ਦਿੱਲੀ ਧਰਨਾ ਇਹਨਾਂ ਨੇ ਲਾ ਲਿਆ, ਦਿੱਲੀ ਧਰਨਾ ਚਲਾ ਲਿਆ, ਬਾਹਰਲਿਆਂ ਦੀ ਸੇਵਾ ਆ ਗਈ, ਪਰ ਜਦੋਂ ਇਹਨਾਂ ਤੇ ਮਾੜਾ ਸਮਾਂ ਆਊਗਾ ਉਦੋਂ ਕੀ ਕਰਨਗੇ? ਪਰ ਫਿਰ ਵੀ ਅੱਜ ਦੇਖੋ ਮੂੰਹ ਤੋੜਵਾਂ ਜਵਾਬ ਦਿੱਤਾ ਸਰਕਾਰ ਨੂੰ ਪੰਜਾਬ ਦੇ ਨੌਜਵਾਨਾਂ ਨੇ, ਪੰਜਾਬ ਦੀ ਸੰਗਤ ਨੇ ਕਿ ਅਸੀਂ ਸਾਨੂੰ ਸਰਕਾਰ ਦੀ ਲੋੜ ਨਹੀਂ, ਸਾਨੂੰ ਸਰਕਾਰ ਦੇ ਦਿੱਤੇ ਹੋਏ ਫੰਡ ਦੀ ਲੋੜ ਨਹੀਂ, ਮੁਆਵਜ਼ੇ ਦੀ ਲੋੜ ਨਹੀਂ, ਅਸੀਂ ਫੇਰ ਵੀ ਚੜ੍ਹਦੀ ਕਲਾ ਦੇ ਵਿੱਚ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਚੜ੍ਹਦੀ ਕਲਾ ਦਾ ਸੰਦੇਸ਼ ਆ ਜਿਹੜੇ ਨੌਜਵਾਨ ਇਹ ਦੇਣਗੇ ਦੇਣਗੇ।
ਸ਼ਰਨ ਜੀ, ਜੇ ਗੱਲ ਕਰੀਏ ਤਾਂ ਉੱਥੇ ਦੇ ਕਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ ਹੁਣ?
ਦੇਖੋ ਹਾਲਾਤ ਬਹੁਤ ਮਾੜੇ ਆ, ਤੁਸੀਂ ਕਾਫੀ ਵੀਡੀਓਆਂ ਦੇਖੀਆਂ ਹੋਣੀਆਂ, ਕਾਫੀ ਜਿਹੜੀਆਂ ਡੈਥ ਵੀ ਹੋ ਚੁੱਕੀਆਂ, ਕਾਫੀ ਘਰਾਂ ਦੇ ਤਰੇੜਾਂ ਆ ਚੁੱਕੀਆਂ, ਕਾਫੀ ਘਰ ਡਿੱਗ ਚੁੱਕੇ ਆ। ਸਿਸਟਮ ਦੇਖੋ, ਸਿਸਟਮ ਕੀ ਆ ਕਿ ਹੁਣ ਜਦੋਂ ਪਾਣੀ ਦਾ ਲੈਵਲ ਡਾਊਨ ਹੋ ਗਿਆ, ਉਸ ਤੋਂ ਬਾਅਦ ਉਦੋਂ ਵੀ ਵੱਡਾ ਨੁਕਸਾਨ ਹੋਣਾ, ਕਿਉਂਕਿ ਤਰੇੜਾਂ ਆਉਣੀਆਂ, ਘਰ ਡਿੱਗਣੇ ਆ, ਬਹੁਤ ਕੁਝ ਹੋਣਾ, ਬਹੁਤ ਨੁਕਸਾਨ ਹੋਣਾ। ਜਿਹੜਾ ਰਾਸ਼ਨ ਆ ਸੁੱਕਾ, ਉਹ ਹਜੇ ਪਹਿਲਾਂ ਵੀ ਸਾਰਿਆਂ ਨੂੰ ਰੋਕਿਆ ਸੀ, ਹਜੇ ਵੀ ਅਸੀਂ ਰੋਕ ਰਹੇ ਹਾਂ ਕਿ ਸੁੱਕਾ ਰਾਸ਼ਨ ਨਾ ਲੈ ਕੇ ਜਾਓ, ਕਿਉਂਕਿ ਜਿਨ੍ਹਾਂ ਨੂੰ ਲੋੜ ਨਹੀਂ ਉਹ ਧੱਕੇ ਨਾਲ ਹੀ ਲਈ ਜਾਂਦੇ ਆ। ਇਹ ਨਹੀਂ ਪਤਾ ਉਹ ਸਰਕਾਰਾਂ ਦੇ ਭਾਏ ਹੋਏ ਆ, ਇਹ ਨਹੀਂ ਪਤਾ ਉਹ ਲੋਕਲ ਲੈਵਲ ਤੇ ਬੈਠੇ ਹੋਏ ਆ ਕਿ ਧੱਕੇ ਨਾਲ ਹੀ। ਕੱਲ ਕੱਲ ਪਰਸੋਂ ਫੇਰ ਫਿਰੋਜ਼ਪੁਰ ਨੌਜਵਾਨ ਗਏ ਸੀ, ਉੱਥੇ ਵੀ ਜਿਹੜਾ ਉਹ ਧੱਕਾ ਮੁੱਕੀ ਹੋਈ ਆ, ਕੁੱਟਮਾਰ ਹੋਈ ਆ। ਫਿਰ ਉਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ। ਫਿਰ ਉਹ ਸਭ ਤੋਂ ਵੱਡੀ ਗੱਲ ਉਹ ਬੁੜੀਆਂ ਨੂੰ ਅੱਗੇ ਕਰ ਦਿੰਦੇ ਆ, ਬੁੜੀਆਂ ਟਰਾਲੀ ਤੇ ਚੜ੍ਹਦੀਆਂ ਮਗਰ। ਪਰ ਇਸ ਮਾਹੌਲ ਦੇ ਵਿੱਚ ਆਪਾਂ ਨੂੰ ਇਹ ਕਹਿਣਾ ਚਾਹੀਦਾ ਕਿ ਇੱਕ ਤਾਂ ਵੀਆਈਪੀ ਟਰੀਟਮੈਂਟ ਜਿਹੜੀ ਦਿੱਤੀ ਜਾ ਰਹੀ ਹੈ ਕਿਸ਼ਤੀਆਂ ਦੇ ਵਿੱਚ ਲੀਡਰਾਂ ਨੂੰ ਤੇ ਹੋਰ ਵੀ ਜਿੰਨੇ ਬੰਦੇ ਹੈਗੇ ਆ, ਕਿਉਂਕਿ ਅੱਠ ਜਾਣੇ ਹੁੰਦੇ ਆ ਕਿਸ਼ਤੀ ਤੇ ਤੇ ਇੱਕ ਜਾਣਾ ਹੁੰਦਾ ਜਾਣ ਵਾਲਾ, ਤੇ ਇਹ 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 ਕੋਈ ਚੰਗੀ ਗੱਲ ਨਹੀਂ ਹੈਗੀ। ਰਾਸ਼ਨ ਉਹ ਤੇ ਕੀ ਲੈ ਕੇ ਜਾਣਾ ਜਦੋਂ ਅੱਠ ਜਾਣੇ ਪਹਿਲਾਂ ਹੀ ਕਿਸ਼ਤੀ ਤੇ ਬੈਠੇ? ਕੀ ਤੁਸੀਂ ਇੱਕ ਗੱਟਾ ਰਾਸ਼ਨ ਦਾ ਨਹੀਂ ਲਿਜਾ ਸਕਦੇ? ਚਾਰ ਬੋਤਲਾਂ ਲਿਜਾ ਕੇ ਤੁਸੀਂ ਲੋਕਾਂ ਦਾ ਕਿਉਂ ਜਲੂਸ ਕੱਢੀ ਜਾਂਦੇ ਆ? ਜਿਹੜੇ ਵਾਕਈ ਅਸਲ ਹੱਕਦਾਰ ਆ, ਜਿਨ੍ਹਾਂ ਨੂੰ ਚਾਹੀਦੀ ਆ ਸੇਵਾ, ਉਹ ਕਦੇ ਵੀ ਟਰਾਲੀਆਂ ਦੇ ਪਿੱਛੇ ਨਹੀਂ ਭੱਜਦੇ, ਉਹ ਕਦੇ ਵੀ ਲਾਈਨ 'ਚ ਨਹੀਂ ਲੱਗਦੇ। ਇੰਨਾ ਕੁ ਉਹਨਾਂ ਦਾ ਰੁਤਬਾ ਹੈਗਾ, ਉਹ ਇਹ ਗੱਲ ਕਹਿੰਦੇ ਆ ਕਿ ਨਹੀਂ, ਤੁਸੀਂ ਚਾਹ ਪਾਣੀ ਛਕਣਾ ਛਕੋ, ਸਾਡੇ ਕੋਲ ਜਿੰਨਾ ਕੁ ਸਮਾਨ ਹੈਗਾ ਸਾਨੂੰ ਬਹੁਤ ਆ। ਪਰ ਫੇਰ ਵੀ ਜਿਹੜੀ ਆ ਪੰਜਾਬ ਦੀ ਸੰਗਤ ਆ ਉਹ ਪਹੁੰਚੀ ਆ। ਧੰਨਵਾਦ ਆ ਪੰਜਾਬ ਦੀ ਸੰਗਤ ਦਾ, ਪੰਜਾਬ ਦੇ ਨੌਜਵਾਨਾਂ ਦਾ। ਸਰਕਾਰ ਨੂੰ ਵੀ ਬੇਨਤੀ ਆ ਕਿ ਬੇਵਕੂਫ ਨਾ ਬਣਾਇਆ ਕਰੋ। ਡੈਮ ਪਹਿਲਾਂ ਖਾਲੀ ਕਰ ਦਿੰਦੇ ਥੋੜਾ ਥੋੜਾ ਤੇ ਅੱਜ ਆਹ ਹਾਲਾਤ ਆ ਜਿਹੜੇ ਉਹ ਪੰਜਾਬ ਦੇ ਨਾ ਬਣਦੇ। ਪਰ ਚਲੋ, ਜਦੋਂ ਪੰਜਾਬ ਨੂੰ ਹੀ ਤੁਸੀਂ ਸੋਚ ਹੀ ਰੱਖਿਆ ਕਿ ਆਪਣਾ ਡੋਬਣਾ ਹੀ ਪੰਜਾਬ ਨੂੰ, ਆਪਾਂ ਮਾਰਨਾ ਹੀ ਪੰਜਾਬ ਨੂੰ ਆ। ਪੰਜਾਬ ਚੁਰਾਸੀ 'ਚ ਨਹੀਂ ਮਰਿਆ, ਪੰਜਾਬ ਅਠਾਸੀ 'ਚ ਨਹੀਂ ਮਰਿਆ, ਪੰਜਾਬ ਉਦੋਂ ਬਾਅਦ ਨਹੀਂ ਮਰਿਆ, ਪੰਜਾਬ ਹੁਣ ਵੀ ਨਹੀਂ ਮਰਦਾ, ਪੰਜਾਬ ਆਉਣ ਵਾਲੇ ਸਮੇਂ 'ਚ ਵੀ ਚੜ੍ਹਦੀ ਕਲਾ ਦਾ ਸੰਦੇਸ਼ ਹੀ ਦੇਊਗਾ।
ਸ਼ਰਨ ਜੀ, ਇੱਕ ਦੇਖਣ ਦੇ ਵਿੱਚ ਆ ਰਿਹਾ ਸਿਆਸੀ ਪਾਰਟੀਆਂ ਰੋਟੀਆਂ ਸੇਕਦੀਆਂ ਨਜ਼ਰ ਆ ਰਹੀਆਂ ਨੇ।
ਦੇਖੋ ਸਿਆਸ
ਭਗਵੰਤ ਮਾਨ ਵੀ ਇੱਥੇ ਆਏ ਸੀਗੇ, ਅੱਜ ਦੇ ਦਿਨ ਦੇ ਜਿਹੜੇ ਹੈਗੇ ਆ ਪੀਐਮ ਮੋਦੀ ਵੀ ਇੱਥੇ ਆ ਰਹੇ ਆ, ਕੀ ਲੱਗਦਾ ਤੁਹਾਨੂੰ ਇਹ?
ਦੇਖੋ ਮੈਂ ਤਾਂ ਇੱਕੋ ਹੀ ਗੱਲ ਕਹਿਣਾ, ਪੀਐਮ ਮੋਦੀ ਨੇ ਤਾਂ ਜੋ ਪੰਜਾਬ ਲਈ ਕੀਤਾ, ਪੰਜਾਬ ਦੇ ਖਿਲਾਫ ਕੀਤਾ, ਉਹ ਸਭ ਨੂੰ ਪਤਾ। ਤੇ ਜਿਹੜੀ ਭਗਵੰਤ ਮਾਨ ਦੀ ਗੱਲ ਕਰਦੇ ਆ, ਭਗਵੰਤ ਮਾਨ ਨੇ ਦੋ ਫੁਲਕੇ ਹੱਥ ਤੇ ਰੱਖ ਕੇ ਦੋ ਬਰਕੀਆਂ ਖਾਧੀਆਂ ਤੇ ਦੋ ਫੁਲਕੇ ਵਾਪਸ ਦੇ ਦਿੱਤੇ। ਪਹਿਲੀ ਗੱਲ ਤਾਂ ਉਹਨੇ ਨਰਾਦਰ ਕੀਤਾ, ਪ੍ਰਸ਼ਾਦੇ ਦਾ ਹੀ ਨਰਾਦਰ ਕੀਤਾ। ਫਿਰ ਪੰਜਾਹ ਜਾਣੇ ਕੋਲੇ ਖੜਿਆ, ਪੰਜਾਹ ਜਾਣਿਆਂ ਤੋਂ ਇਕੱਲੇ ਭਗਵੰਤ ਮਾਨ ਨੂੰ ਭੁੱਖ ਲੱਗੀ, ਉਹ ਵੀ ਦੋ ਬਰਕੀਆਂ। ਠੀਕ ਆ, ਹੁਣ ਉਹਨਾਂ ਨੇ ਮੁਆਵਜ਼ੇ ਦਾ ਐਲਾਨ ਕੀਤਾ। ਮੈਨੂੰ ਆਏ ਆ ਵੀ ਇਹ ਕਿਤੇ ਐਲਾਨ ਹੀ ਨਾ ਰਹਿ ਜੇ, ਵੀ ਮੁਆਵਜ਼ਾ ਜਿਹੜਾ ਉਹ ਮਿਲੇ ਹੀ ਨਾ, ਜਾਂ ਜਿਹੜੇ ਲੋਕਲ ਲੈਵਲ ਤੇ ਇਹਨਾਂ ਦੇ ਕਰਿੰਦੇ ਬੈਠੇ ਹੋਏ ਆ ਉਹ ਆਪਦੇ ਬੰਦਿਆਂ ਨੂੰ ਹੀ ਦਵਾ ਦੇਣ ਜਿਨ੍ਹਾਂ ਨੂੰ ਲੋੜ ਹੀ ਨਹੀਂ ਸੀ। ਐਂ ਨਾ ਹੋ ਜੇ ਕਿਤੇ। ਇਹ ਇਹ ਰੁਤਬਾ ਲੀਡਰਾਂ ਨੇ ਕੀ, ਲੀਡਰ ਕੀ ਕਰ ਰਹੇ ਆ ਹੁਣ? ਭਗਵੰਤ ਮਾਨ ਦੀ ਸਰਕਾਰ ਆਮ ਆਦਮੀ ਪਾਰਟੀ ਦੀ, ਦੂਜੇ ਲੀਡਰ ਕੀ ਕਰ ਰਹੇ ਆ? ਉਹਨਾਂ ਨੇ ਉੱਥੇ ਜਾ ਕੇ ਸੇਵਾ ਨਹੀਂ ਦੇਣੀ ਹੁੰਦੀ, ਉਹਨਾਂ ਨੇ ਉੱਥੇ ਜਾ ਕੇ ਆਮ ਆਦਮੀ ਪਾਰਟੀ ਨੂੰ ਭੰਡਣਾ। ਇਹ ਇਹ ਹਾਲਾਤ ਆ ਉੱਥੇ, ਇੱਕ ਦੂਜੇ ਨੂੰ ਭੰਡਣ ਤੇ ਲੱਗੇ ਹੋਏ ਆ, ਸੇਵਾ ਕਰਨ ਤੇ ਘੱਟ ਲੱਗੇ ਹੋਏ ਆ। ਮੈਂ ਤਾਂ ਇਹੀ ਕਹਿਣਾ ਕਿ ਗਰਾਊਂਡ ਲੈਵਲ ਤੇ ਸੇਵਾ ਕਰੋ, ਪੰਜਾਬ ਨਾਲ ਖੜੋ। ਜੇ ਲੀਡਰ ਲੋਕ ਪੰਜਾਬ ਨਾਲ ਨਾ ਵੀ ਖੜਨਗੇ ਤਾਂ ਕੋਈ ਵੱਡੀ ਗੱਲ ਨਹੀਂ, ਪੰਜਾਬ ਦੀ ਸੰਗਤ ਖੜੀ ਆ। ਆਪਾਂ ਟੈਕਸ ਦੇ ਕੇ, ਇੰਨਾ ਟੈਕਸ ਦੇ ਕੇ ਵੀ ਫੇਰ ਵੀ ਇਹ ਆਪਾਂ ਨੂੰ ਕਹਿ ਰਹੇ ਆ ਕਿ ਤੁਸੀਂ ਸਾਨੂੰ ਪੈਸੇ ਦਿਓ। ਫੇਰ ਵੀ ਇਹ ਅਹਿਸਾਨ ਕਰ ਰਹੇ ਆ, ਆਪਣੇ ਪੈਸੇ ਤੋਂ, ਆਪਣੇ ਟੈਕਸ ਤੋਂ ਤਨਖਾਹਾਂ ਲੈ ਕੇ ਕਹਿੰਦੇ ਅਸੀਂ ਲੱਖ ਲੱਖ ਰੁਪਈਆ ਦਾਨ ਕੀਤਾ। ਇਹ ਕੋਈ ਅਹਿਸਾਨ ਆ? ਜੇ ਲੱਖ ਰੁਪਈਆ ਇਹ ਨਾ ਦਿੰਦੇ, ਜੇ ਪ੍ਰਸ਼ਾਸਨ ਕੁਛ ਨਾ ਕਰਦਾ ਮਾੜਾ ਮੋਟਾ, ਜੇ ਮੁਆਵਜ਼ਾ ਇਹ ਨਾ ਦਿੰਦੇ, ਫਿਰ ਕਿਹੜਾ ਲੋਕ ਭੁੱਖੇ ਮਰ ਜਾਣੇ ਸੀ? ਪੰਜਾਬ ਦੀ ਸੰਗਤ ਖੜੀ ਆ, ਪਿੰਡ ਢੀਮਾਂ ਵਾਲੀ ਦੇ ਨੌਜਵਾਨ ਖੜੇ ਆ, ਮਤਲਬ ਸੂਝਵਾਨ ਆਗੂ ਖੜੇ ਆ, ਤੇ ਫੇਰ ਕਿਵੇਂ ਮਤਲਬ ਪੰਜਾਬ ਨਹੀਂ ਡੁੱਬਦਾ, ਪੰਜਾਬ ਨਹੀਂ ਮਰਦਾ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ।
ਸ਼ਰਨ ਜੀ, ਇੱਕ ਸਰਕਾਰ ਵੱਲੋਂ ਜਿਹੜੇ ਹੈਗਾ ਜਿਨ੍ਹਾਂ ਖੇਤਾਂ ਦੇ ਵਿੱਚ ਰੇਤਾ ਆ ਚੁੱਕਾ ਹੈਗਾ, ਇੱਕ ਐਕਟ ਜਾਰੀ ਕੀਤਾ ਹੈਗਾ, ਕੀ ਕਹਿਣਾ ਚਾਹੋਗੇ ਉਹਦੇ ਵਿੱਚ?
ਦੇਖੋ, ਮੈਂ ਤਾਂ ਕਹੂੰਗਾ ਕਿ ਇਹ ਇੱਕ ਬਹੁਤ ਹੀ ਸੋਚੀ ਸਮਝੀ ਸਾਜ਼ਿਸ਼ ਆ। ਸਾਜ਼ਿਸ਼ ਕਿਵੇਂ ਹੋਗੀ ਕਿ ਉਹਨਾਂ ਨੂੰ ਪਤਾ ਕਿ ਜਿਹੜਾ ਰੇਤਲੇ ਵਾਹਣ ਆ ਉਹ ਤਕਰੀਬਨ ਤਕਰੀਬਨ ਸਰਕਾਰੀ ਆ। ਉਹਨਾਂ ਨੂੰ ਪਤਾ ਕਿ ਲੋਕ ਉੱਥੇ ਕਾਫੀ ਸਮੇਂ ਤੋਂ ਵਾਹ ਰਹੇ ਆ ਚੀਜ਼ਾਂ। ਉਹ ਜਦੋਂ ਵਾਹ ਰਹੇ ਆ, ਉਹਨਾਂ ਨੂੰ ਪਤਾ ਵੀ ਇਹ ਇਹਨਾਂ ਦੇ ਨਾਂ ਹੈ ਨਹੀਂ, ਉਹ ਕੱਢ ਨਹੀਂ ਸਕਦੇ ਰੇਤਾ, ਠੀਕ ਹੈ। ਤੇ ਜਿਹੜੇ ਪਰਸਨਲ ਆ ਉਹਨਾਂ ਚੋਂ ਵੇਖ ਲਿਓ, ਇਹਨਾਂ ਨੇ ਕੱਢਣ ਫਿਰ ਵੀ ਨਹੀਂ ਦੇਣੀ। ਇਹ ਤਾਂ ਇੱਕ ਇਹਨਾਂ ਨੇ ਡਾਤੀ, ਅਫਵਾਹ ਡਾਤੀ ਕਿ ਹਾਂ ਜੀ ਜਿਸਕਾ ਖੇਤ ਉਸਕਾ ਰੇਤਾ। ਇਹ ਹੋ ਨਹੀਂ ਸਕਦਾ, ਨਾ ਇਹ ਅੱਜ ਹੋਵੇ ਨਾ ਇਹ ਕੱਲ੍ਹ ਹੋਵੇ, ਕਿਉਂਕਿ ਮਾਈਨਿੰਗ ਦੇ ਵਿੱਚੋਂ ਇਹਨਾਂ ਨੂੰ ਮੋਟਾ ਪੈਸਾ ਆਉਂਦਾ ਤੇ ਪੈਸਾ ਇਹ ਛੱਡ ਦੇਣ, ਇਹ ਕਦੇ ਵੀ ਨਹੀਂ ਹੋ ਸਕਦਾ ਵੀ ਇਹ ਪੈਸਾ ਛੱਡ ਦੇਣ।